31 ਦਸੰਬਰ ਤੱਕ ਤੁਸੀਂ ਵੀ ਆਪਣੇ ਇਹ ਕੰਮ ਨਿਬੇੜ ਲਓ, ਨਹੀਂ ਤਾਂ ਬਾਅਦ ਵਿੱਚ ਤੁਹਾਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ, ਖੱਜਲ ਖੁਆਰ ਹੋਣਾ ਪੈ ਸਕਦਾ, ਇੱਥੋਂ ਤੱਕ ਕਿ ਕੁਝ ਕੰਮ ਤੁਹਾਡੇ ਬੰਦ ਵੀ ਹੋ ਸਕਦੇ ਨੇ। ਜੀ ਹਾਂ, ਤਾਂ ਇਹ ਖਾਸ ਖਬਰ ਤੁਹਾਡੇ ਲਈ। 31 ਦਸੰਬਰ ਕੁਝ ਹੀ ਦਿਨ ਬਾਕੀ ਰਹਿੰਦੇ ਨੇ, ਅਖੀਰਲਾ ਮਹੀਨਾ ਚੱਲ ਰਿਹਾ ਹੈਗਾ, 2025 ਦਾ ਸਾਲ ਲਗਭਗ ਖਤਮ ਹੀ ਹੋਣ ਵਾਲਾ ਹੈਗਾ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਦਸੰਬਰ ਦਾ ਮਹੀਨਾ ਸ਼ੁਰੂ ਹੁੰਦੇ ਹੀ ਹੁਣ ਟੈਕਸ ਦਸਤਾਵੇਜ਼ਾਂ ਅਤੇ ਸਰਕਾਰੀ ਯੋਜਨਾਵਾਂ ਦੇ ਨਾਲ ਜੁੜੇ ਕਈ ਜ਼ਰੂਰੀ ਕੰਮਾਂ ਦੀ ਜੋ ਕਿ ਡੈਡਲਾਈਨ ਨੇੜੇ ਆ ਜਾਂਦੀ ਹੈ। ਜੇਕਰ ਤੁਸੀਂ PAN card link, ITR filing, advance tax filing, ITR return ਜਾਂ ਫਿਰ ਸੁਧਾਰ ਵਰਗੇ ਕੁਝ ਕੰਮਾਂ ਨੂੰ ਹੁਣ ਤੱਕ ਪੂਰਾ ਨਹੀਂ ਕੀਤਾ, ਤਾਂ ਹੁਣ ਚੌਕਸ ਰਹਿਣ ਦਾ ਸਮਾਂ ਆ ਚੁੱਕਿਆ। ਬਹੁਤ ਸਾਰੇ ਲੋਕ ਨੇ ਜਿਹੜੇ ਕਿ ਇਹਨਾਂ ਚੀਜ਼ਾਂ ਤੋਂ ਵਾਂਝੇ ਰਹਿ ਜਾਂਦੇ ਨੇ ਤੇ ਹਲਕੇ ਦੇ ਵਿੱਚ ਲੈ ਲੈਂਦੇ ਨੇ। ਤਾਂ ਇਹ ਸਾਰੀਆਂ ਸਮਾਂ ਸੀਮਾਵਾਂ ਜੋ ਕਿ ਸਿੱਧੇ ਤੌਰ ਦੇ ਉੱਤੇ ਤੁਹਾਡੇ ਬੈਂਕਿੰਗ, ਨਿਵੇਸ਼ ਅਤੇ ਟੈਕਸ ਪ੍ਰੋਫਾਈਲ ਨੂੰ ਪ੍ਰਭਾਵਿਤ ਕਰਦੀਆਂ ਨੇ। ਇਸ ਦੇ ਲਈ ਉਹਨਾਂ ਨੂੰ ਸਮੇਂ ਸਿਰ ਪੂਰਾ ਕਰਨਾ ਬਹੁਤ ਜ਼ਰੂਰੀ ਹੈ। ਇਸ ਦੇ ਲਈ ਤੁਹਾਨੂੰ ਦੱਸ ਦਈਏ, ਕੁਝ ਮਹੱਤਵਪੂਰਨ ਕੰਮ ਨੇ ਜੋ ਕਿ 31 ਦਸੰਬਰ ਤੱਕ ਪੂਰੇ ਕਰਨੇ ਚਾਹੀਦੇ ਨੇ, ਨਹੀਂ ਤਾਂ ਸਰਕਾਰ ਤੁਹਾਨੂੰ ਇੱਕ ਹੋਰ ਮੌਕਾ ਨਹੀਂ ਦੇਵੇਗੀ। ਜਿਨ੍ਹਾਂ ਲੋਕਾਂ ਦੀ TDS ਤੋਂ ਬਾਅਦ ਟੈਕਸ ਜੋ ਕਿ ਦੇਣਦਾਰੀ ਹੈ 10,000 ਤੋਂ ਜ਼ਿਆਦਾ ਬਣਦੀ ਹੈ, ਉਹਨਾਂ ਦੇ ਲਈ ਐਡਵਾਂਸ ਟੈਕਸ ਦਾ ਭੁਗਤਾਨ ਕਰਨਾ ਜ਼ਰੂਰੀ ਹੈ। 15 ਦਸੰਬਰ ਤੀਜੀ ਕਿਸ਼ਤ ਜਮ੍ਹਾਂ ਕਰਨ ਦੀ ਆਖਰੀ ਡੇਟ ਹੈ। ਐਡਵਾਂਸ ਟੈਕਸ ਭੁਗਤਾਨ ਦੇ ਵਿੱਚ ਦੇਰੀ ਦੇ ਨਤੀਜੇ ਦੇ ਵਜੋਂ ਵਿਆਜ ਅਤੇ ਜੁਰਮਾਨਾ ਦੋਵੇਂ ਲਗਾਏ ਜਾ ਸਕਦੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵਿੱਤੀ ਸਾਲ 2024-25 ਦੇ ਲਈ ਆਪਣਾ ITR ਸਮੇਂ ਸਿਰ ਫਾਈਲ ਕਰਨ ਦੇ ਵਿੱਚ ਅਸਫਲ ਰਹੇ ਹੋ, ਤਾਂ ਤੁਹਾਡੇ ਕੋਲ 31 ਦਸੰਬਰ ਤੱਕ ਦੇਰੀ ਦੇ ਨਾਲ ਰਿਟਰਨ ਫਾਈਲ ਕਰਨ ਦਾ ਆਖਰੀ ਮੌਕਾ ਹੈ। ਹਾਲਾਂਕਿ ਤੁਹਾਨੂੰ ਲੇਟ ਫੀਸ ਦਾ ਭੁਗਤਾਨ ਕਰਨਾ ਪਵੇਗਾ। 5 ਲੱਖ ਤੋਂ ਘੱਟ ਆਮਦਨ ਵਾਲਿਆਂ ਦੇ ਲਈ ਦੇਰੀ ਦੇ ਨਾਲ ITR file ਕਰਨ ਦੀ ਜੋ ਕਿ ਲੇਟ ਫੀਸ ਹੋਵੇਗੀ 1000 ਅਤੇ 5 ਲੱਖ ਤੋਂ ਵੱਧ ਆਮਦਨ ਵਾਲਿਆਂ ਦੇ ਲਈ ਹੋਵੇਗੀ 5000 ਰੁਪਏ। ਹਾਲਾਂਕਿ ਜੇਕਰ ਤੁਸੀਂ 31 ਦਸੰਬਰ ਤੱਕ ਆਪਣਾ ਦੇਰੀ ਦੇ ਨਾਲ ITR file ਕਰਨ ਦੇ ਵਿੱਚ ਅਸਫਲ ਰਹਿੰਦੇ ਹੋ, ਤਾਂ ਤੁਸੀਂ ਆਪਣੀ ਰਿਟਰਨ ਫਾਈਲ ਨਹੀਂ ਕਰਵਾ ਸਕੋਗੇ। ਤਾਂ ਜਿਨ੍ਹਾਂ ਲੋਕਾਂ ਜੇਕਰ ਆਧਾਰ ਕਾਰਡ ਦੀ ਗੱਲ ਕੀਤੀ ਜਾਵੇ, ਤਾਂ ਬਹੁਤ ਸਮੇਂ ਤੋਂ ਆਧਾਰ ਕਾਰਡ ਦੇ ਨਾਲ ਪੈਨ ਕਾਰਡ ਨੂੰ ਲਿੰਕ ਕਰਨ ਦੀ ਗੱਲ ਆਖੀ ਜਾ ਰਹੀ ਹੈ। ਹਾਲਾਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਜੋ ਕਿ ਲਿੰਕ ਵੀ ਕਰਵਾ ਦਿੱਤਾ ਗਿਆ, ਪਰ ਹਜੇ ਵੀ ਕੁਝ ਲੋਕ ਜਿਹੜੇ ਕਿ ਰਹਿੰਦੇ ਨੇ, ਤਾਂ ਉਹਨਾਂ ਦੇ ਲਈ ਇਹ ਜੋ ਕਿ ਖਾਸ ਖਬਰ ਹੈਗੀ ਹੈ, ਕਿਉਂਕਿ ਆਧਾਰ ਕਾਰਡ 1 ਅਕਤੂਬਰ 2024 ਨੂੰ ਜਾਂ ਫਿਰ ਇਸ ਤੋਂ ਪਹਿਲਾਂ ਜਾਰੀ ਕੀਤਾ ਗਿਆ ਹੈ, ਤਾਂ ਉਹਨਾਂ ਨੂੰ 31 ਦਸੰਬਰ 2025 ਤੱਕ ਆਪਣੇ ਪੈਨ ਨੂੰ ਆਧਾਰ ਦੇ ਨਾਲ ਲਿੰਕ ਕਰਨਾ ਲਾਜ਼ਮੀ ਹੈ। ਪੈਨ ਕਾਰਡ ਦੇ ਨਾਲ ਜੋ ਕਿ ਆਧਾਰ ਨੂੰ ਲਿੰਕ ਕਰਨ ਦੇ ਵਿੱਚ ਅਸਫਲ ਰਹਿਣ ਦੇ ਨਤੀਜੇ ਦੇ ਵਜੋਂ ਬੈਂਕ ਸੇਵਾਵਾਂ ਵੀ ਪ੍ਰਭਾਵਿਤ ਹੋਣਗੀਆਂ, ਜਿਸ ਦੇ ਵਿੱਚ ਨਿਵੇਸ਼ ਅਤੇ ਡੀਮੈਟ ਲੈਣ ਦੇਣ ਅਤੇ ITR filing ਦੇ ਵਿੱਚ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਆਪਣੇ ਪੈਨ ਅਤੇ ਆਧਾਰ ਨੂੰ ਲਿੰਕ ਕਰਨਾ ਇਨਕਮ ਟੈਕਸ ਈ ਫਾਈਲਿੰਗ ਪੋਰਟਲ ਅਤੇ SMS ਦੋਵਾਂ ਰਾਹੀਂ ਆਸਾਨੀ ਦੇ ਨਾਲ ਪੂਰਾ ਕੀਤਾ ਜਾ ਸਕਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਉੱਤਰ ਪ੍ਰਦੇਸ਼, ਬਿਹਾਰ ਅਤੇ ਰਾਜਸਥਾਨ ਸਮੇਤ ਕਈ ਰਾਜਾਂ ਦੇ ਵਿੱਚ ਰਾਸ਼ਨ ਕਾਰਡ eKYC ਦੀ ਆਖਰੀ ਮਿਤੀ ਦਸੰਬਰ ਨਿਰਧਾਰਿਤ ਕੀਤੀ ਗਈ ਹੈ। ਦਸੰਬਰ ਦੇ ਵਿੱਚ eKYC ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਦੇ ਨਤੀਜੇ ਦੇ ਵਜੋਂ ਜਨਵਰੀ 2026 ਤੋਂ ਸਰਕਾਰੀ ਰਾਸ਼ਨ ਬੰਦ ਹੋ ਸਕਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਨੂੰ ਲੈ ਕੇ ਵੀ ਇੱਕ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ ਪ੍ਰਧਾਨ ਮੰਤਰੀ ਆਵਾਸ ਯੋਜਨਾ, ਜੋ ਕਿ ਘਰ ਨਿਰਮਾਣ ਦੇ ਲਈ ਜੋ ਦੱਸ ਦਈਏ ਕਿ 2.5 ਲੱਖ ਰੁਪਏ ਤੱਕ ਦੀ ਸਹਾਇਤਾ ਪ੍ਰਦਾਨ ਕਰਦੀ ਹੈ, ਤਾਂ ਉਸ ਦੇ ਲਈ ਅਰਜ਼ੀ ਦੇਣ ਦੀ ਆਖਰੀ ਮਿਤੀ 31 ਦਸੰਬਰ ਤੱਕ ਵਧਾ ਦਿੱਤੀ ਗਈ ਹੈ। ਦਿਲਚਸਪੀ ਰੱਖਣ ਵਾਲੇ ਉਮੀਦਵਾਰ ਆਪਣੇ ਆਧਾਰ ਕਾਰਡ, ਆਮਦਨ ਸਰਟੀਫਿਕੇਟ ਅਤੇ ਰਿਹਾਇਸ਼ ਸਰਟੀਫਿਕੇਟ ਦੇ ਨਾਲ ਆਨਲਾਈਨ ਅਰਜ਼ੀ ਦੇ ਸਕਦੇ ਨੇ। ਤਾਂ 31 ਦਸੰਬਰ ਤੱਕ ਜੇ ਤੁਸੀਂ ਇਹ ਜ਼ਰੂਰੀ ਕੰਮ ਨਹੀਂ ਕਰਵਾਉਂਦੇ ਤਾਂ 2026 ਦੇ ਵਿੱਚ ਤੁਹਾਡੇ ਕੁਝ ਕੰਮ ਬੰਦ ਹੋ ਸਕਦੇ ਨੇ, ਜਿਵੇਂ ਕਿ ਤੁਹਾਡਾ ਰਾਸ਼ਨ ਕਾਰਡ ਬਾਅਦ ਵਿੱਚ ਨਹੀਂ ਚੱਲ ਪਾਵੇਗਾ ਤੇ ITR, ਖਾਸ ਕਰਕੇ ਜਿਹੜੇ ਲੋਕਾਂ ਨੇ ਹਜੇ ਤੱਕ ਆਪਣੀ ITR fill ਨਹੀਂ ਕਰਵਾਈ ਹੈ, ਉਹ ਹੁਣੇ ਜਾ ਕੇ ਤੁਸੀਂ ITR ਜ਼ਰੂਰ ਫਿਲ ਕਰਵਾ ਲਓ।